ਮਹਾਂਪੁਰਖਾਂ ਦੀ ਸੰਗਤ ਕਰਦਿਆਂ ਕਰਦਿਆਂ ਗੱਲ ਗੱਲ ਤੁਰੀ ਤਾਂ ਮਹਾਂਪੁਰਖ ਆਖਣ ਲੱਗੇ, ਜਿਵੇਂ ਦੁਨਿਆਵੀ ਬੈਂਕਾਂ ਵਿੱਚ ਜਿਸ ਕੋਲ ਜਿੰਨਾ ਜ਼ਿਆਦਾ ਧਨ ਹੁੰਦਾ ਹੈ, ਉਸ ਨੂੰ ਓਨਾ ਹੀ ਜ਼ਿਆਦਾ ਵਿਆਜ ਲੱਗਦਾ ਹੈ। ਇਸੇ ਤਰ੍ਹਾਂ ਗੁਰਮਤਿ ਵਿੱਚ ਵੀ ਜਿਸ ਦੀ ਨਾਮ ਸਿਮਰਨ ਦੀ ਜਿੰਨੀ ਜ਼ਿਆਦਾ ਕਮਾਈ ਹੁੰਦੀ ਹੈ, ਵਾਹਿਗੁਰੂ ਦੀ ਕਿਰਪਾ ਦਾ ਉਸ ਨੂੰ ਅੱਗੇ ਜਾ ਕੇ ਓਨਾ ਹੀ ਜ਼ਿਆਦਾ ਵਿਆਜ ਲੱਗਦਾ ਹੈ, ਓਨਾ ਹੀ ਵੱਧ ਫਲ ਮਿਲਦਾ ਹੈ। ਬਾਬਾ ਜੀ ਕਹਿੰਦੇ, ਜਿਵੇਂ ਅਸੀਂ ਆਮ ਤੌਰ 'ਤੇ ਆਖ ਨਹੀਂ ਦਿੰਦੇ, ਭਾਈ ਮੈਨੂੰ ਇਕੱਠੇ ਪੈਸੇ ਦੇਵੋ, ਇਕੱਠਿਆਂ ਵਿੱਚ ਬਰਕਤ ਹੁੰਦੀ ਆ। ਇਸੇ ਤਰ੍ਹਾਂ ਜੇ ਕਿਸੇ ਨੂੰ ਅਕਾਲ ਪੁਰਖ ਵਾਹਿਗੁਰੂ ਦੇ ਘਰ ਬੜਾ ਸਮਾਂ ਹੋ ਗਿਆ ਅਰਦਾਸਾਂ ਕਰਦੇ ਨੂੰ, ਕੀ ਪਤਾ ਗੁਰੂ ਵੀ ਚਾਹੁੰਦਾ ਹੋਵੇ ਇਸ ਨੂੰ ਥੋੜ੍ਹਾ ਥੋੜ੍ਹਾ ਦੇਣ ਨਾਲੋਂ ਚੰਗਾ ਇਸ ਦੀ ਮੈਂ ਇੱਕ ਵਾਰ 'ਚ ਹੀ ਜ਼ਿੰਦਗੀ ਸਵਾਰ ਦੇਣੀ ਆ। ਹਾਲੇ ਇਸ ਨੂੰ ਕਰ ਲੈਣ ਦੇ ਪਾਠ, ਜੋੜ ਲੈਣ ਦੇ ਆਪਣੇ ਨਾਮ ਦੀ ਕਮਾਈ ਵਿੱਚ ਹੋਰ ਖਜ਼ਾਨਾ। ਜਦੋਂ ਗੁਰੂ ਨੇ ਝੋਲੀ ਭਰਨੀ ਆ, ਤੁਹਾਡੀ ਨਾਮ ਦੀ ਕਮਾਈ ਤਾਂ ਤੁਹਾਨੂੰ ਮਿਲਣੀ ਹੀ ਮਿਲਣੀ ਆ। ਨਾਲ ਆਪਣੇ ਵੱਲੋਂ ਵੀ ਖੁਸ਼ ਹੋ ਕੇ ਪਰਮਾਤਮਾ ਬਥੇਰਾ ਕੁਝ ਬਖਸ਼ ਦਿੰਦਾ ਹੁੰਦਾ ਹੈ। ਤੁਸੀਂ ਬਸ ਭਰੋਸੇ ਨੂੰ ਜਿਉਂਦਾ ਰੱਖੋ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ।